ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਅਸੀਂ ਬਾਘੇ ਪੁਰਾਣੇ ਤੋਂ ਆਏ ਜੀ, ਬਾਜ਼ੀਗਰ ਸਿਕੰਦਰ ਗੋਟ ਫਾਰਮ ਤੋਂ ਜੀ।
ਠੀਕ ਹੈ, ਕਿੰਨੇ ਜਾਨਵਰ ਲਿਆਂਦੇ ਅੱਜ ਜੀ?
ਅੱਜ ਜਾਨਵਰ ਲਿਆਂਦੇ ਸੀ ਪੰਦਰਾਂ ਜੀ ਅਸੀਂ।
ਕਿੰਨੇ ਸੇਲ ਹੋ ਗਏ?
ਸਾਰੇ ਵੇਚਤੇ ਜੀ, ਚਾਰ ਰਹਿ ਗਏ ਜੀ।
ਸਾਰੇ ਵਿੱਚ ਚਾਰ ਪੰਜ। ਕਿਹੜੀ ਜਗ੍ਹਾ ਤੋਂ ਆਏ ਆ?
ਇਹ ਭਾਈ ਰੁਪਏ ਦੇ।
ਠੀਕ ਆ ਬਈ, ਜਾਨਵਰ ਹੁੰਦੇ ਆਪਣੇ ਕੋਲ ਸੇਲ?
ਹੋਰ ਵੀ ਹੁੰਦੇ ਆ
ਕਿਹੜੇ ਕਿਹੜੇ ਰਾਹ ਦੇ ਜਾਨਵਰ?
ਬਥੇਰੇ, ਜੋ ਕੁਛ ਲਏਗਾ ਉਹ ਕੁਛ ਵੀ, ਕੱਟੀ ਕੱਟਾ ਝੋਟੀ ਮੱਝ ਜੋ ਕੁਛ ਚਾਹੀਦਾ ਉਹ ਕੁਛ ਦੇਾਂਗੇ।
ਠੀਕ ਹੈ, ਸਾਰਾ ਕੁਝ ਦੇਵਾਂਗੇ, ਸਾਰੀਆਂ ਸਹੂਲਤਾਂ।
ਸਾਰਾ ਕੁਛ ਹੀ, ਸਾਰੀ ਸਹੂਲਤਾਂ ਹੀ ਆ। ਆਰਡਰ ਹੋ ਜੇ ਉਹੀ ਆਰਡਰ ਕਰਦੇ ਕਿੰਨੇ ਐ।
ਠੀਕ ਆ, ਜਾਨਵਰ ਲਿਆਂਦੇ ਅੱਜ?
ਆ ਲਿਆਂਦੇ ਸੀ, ਉਹ ਤਾਂ ਵੀਹ ਲਿਆਂਦੇ ਸੀ, ਦਸ ਲੇਲੇ ਰਹਿ ਗਏ, ਬਾਕੀ ਬੱਕਰੀਆਂ ਵੀ ਦਸ ਉਹ ਦੇ ਦੀਆਂ ਸੀ ਆਪਾਂ ਸਾਰੀਆਂ ਸੀ।
ਠੀਕ ਆ, ਸਾਰੀਆਂ ਸੇਲ ਹੋ ਗਈਆਂ। ਵਧੀਆ, ਘਰੇ ਵੀ ਹੁੰਦੇ ਜਾਨਵਰ?
ਹਾਂ, ਘਰੇ ਵੀ ਹੁੰਦੇ ਜਾਨਵਰ, ਬੀਟਲ ਵੀ ਹੁੰਦੀ ਹੈ, ਬਰਬਰੀ ਵੀ ਹੁੰਦੀ ਹੈ ਆਪਣੇ ਕੋਲੇ, ਸਾਰਾ ਕੁਝ।
ਕਿਹੜੇ ਕਿਹੜੇ ਜਾਨਵਰ ਮਿਲ ਜਾਣਗੇ ਤੇਰੇ ਕੋਲੋਂ? ਠੀਕ ਹੈ, ਸੋ ਅੱਗੇ ਵੀ ਮੌੜ ਮੰਡੀ ਦਾ ਅਗਲਾ ਪਾਰਟ ਸ਼ੁਰੂ ਕਰਨ ਲੱਗੇ ਆ ਤੇ ਦਿਖਾਉਂਦੇ ਆ ਤੁਹਾਨੂੰ ਜਾਨਵਰ ਆਪਾਂ ਅੱਗੇ ਵੀ, ਵੀਡੀਓ ਨਾਲ ਬਣੇ ਰਹੋ। ਆ ਬਰਬਰੀ ਬਰੀਡਰ ਵੀ ਕਰ ਲਓ ਚੈੱਕ, ਤੇ ਆ ਵੀ ਦੋ ਬੱਕਰੇ ਆ। ਕੀ ਮੁੱਲ ਰਹੂਗਾ ਇਹਨਾਂ ਦਾ ਵੀਰੇ? ਇਹਦਾ ਪੈਂਤੀ ਹਜ਼ਾਰ ਰੁਪਏ। ਜਿਹੜੇ ਵਿੱਚ ਖੜੇ ਛੋਟੇ, ਇਹਨਾਂ ਮੁੱਲ ਦੱਸੋ ਜਿਹੜੇ ਆਪਣੇ ਵਿੱਚ ਬੈਠੇ ਆ।
ਉਹ ਜਿਹੜਾ ਵਿੱਚ ਬੈਠਾ ਬਈ, ਉਹਦਾ ਤੇਰਾਂ ਹਜ਼ਾਰ ਰੁਪਿਆ, ਉਰਲੇ ਦਾ ਪੰਦਰਾਂ ਜੀ।
ਹਾਂ, ਇਹਦਾ ਪੰਦਰਾਂ ਤੇ ਇਹਦਾ।
ਹਾਂਜੀ, ਇਹਦਾ ਪੈਂਤੀ ਹਜ਼ਾਰ ਰੁਪਿਆ ਜੀ।
ਠੀਕ ਆ, ਤੇ ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਖੜਕ ਸਿੰਘ ਵਾਲਾ, ਮਾਨਸਾ ਜ਼ਿਲ੍ਹਾ ਬਈ।
ਮਾਨਸਾ ਜ਼ਿਲ੍ਹਾ ਖੜਕ ਸਿੰਘ ਵਾਲੇ ਤੋਂ ਆਏ ਆ ਬਈ। ਬਰਬਰੀ ਬਰੀਡਰ ਆ, ਜੇ ਕਿਸੇ ਨੇ ਘਰੇ ਰੱਖਣ ਵਾਸਤੇ ਲੈਣੇ, ਵਧੀਆ ਬਰੀਡਰ ਹੈਗੇ। ਤੇ ਆਪਣਾ ਨੰਬਰ ਬੋਲੇ ਵੀਰੇ।
ਸਤਾਨਵੇਂ ਹਜ਼ਾਰ ਸਤਾਨਵੇਂ ਨੌ ਸੌ ਸਤਾਹਠ।
ਠੀਕ ਆ ਬਈ, ਧੰਨਵਾਦ। ਤੇ ਅੱਗੇ ਵੀ ਚੈੱਕ ਕਰ ਲਓ ਬਈ, ਬੀਟਲ ਬੱਕਰੇ ਕਰੋ ਚੈੱਕ। ਤੇ ਇਦਾਂ ਹੀ ਆਪਾਂ ਤੁਹਾਨੂੰ ਮੰਡੀਆਂ ਦੀ ਵੀਡੀਓ ਦਿਖਾਉਂਦੇ ਰਵਾਂਗੇ। ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਪਈਆਂ ਮੌੜ ਮੰਡੀ ਦੀਆਂ, ਤੇ ਹੋਰ ਵੀ ਆਪਾਂ ਵਧੀਆ ਜਾਣਕਾਰੀ ਵਾਲੀ ਵੀਡੀਓ ਲਿਆਉਂਦੇ ਰਹਿੰਦੇ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਅੱਗੇ ਵੀ ਆਪਾਂ ਤੁਹਾਨੂੰ ਜਾਨਵਰ ਦਿਖਾਉਣ ਲੱਗੇ ਹਾਂ ਦੋ, ਤੇ ਡਿਟੇਲ ਦਾ ਪੁੱਛਦੇ ਹਾਂ ਆਪਾਂ। ਤੇ ਇਹ ਕੀ ਹੈ, ਪੱਠਾ ਹੀ ਆ ਦੋਨੇ ਕਿ ਬੱਕਰੇ?
ਬੱਕਰੇ ਆ ਦੋਨੇ ਹੀ।
ਬੱਕਰੇ ਆ ਦੋਨੇ।
ਹਾਂ, ਇਹ ਖੀਰਾ ਬੱਚਾ ਹੀ ਆ ਇਹ, ਦੂਜਾ ਵੀ ਖੀਰਾ ਹੀ ਆ।
ਤੇ ਇਹ ਕਾਲਾ ਕਿੰਨੇ ਦੰਦ ਹੋਊਗਾ ਇਹ? ਠੀਕ ਆ, ਦੂਜਾ ਵੀ ਖੀਰਾ ਹੀ ਆ। ਠੀਕ ਆ, ਤੇ ਮੁੱਲ ਕੀ ਰਹੂਗਾ ਇਹਨਾਂ ਦਾ?
ਮੁੱਲ ਦੋਨਾਂ ਦਾ ਤੀਹ ਹਜ਼ਾਰ ਰੁਪਿਆ।
ਦੋਨਾਂ ਦਾ ਤੀਹ ਹਜ਼ਾਰ ਰੁਪਏ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਹੋ ਜੂ ਹੋ ਜੂ ਹੋ ਜੂ।
ਦੇਖੋ ਵੀ ਕੁਆਲਿਟੀ ਵਗੈਰਾ ਚੈੱਕ ਕਰ ਲਓ ਬੱਕਰਿਆਂ ਦੀ। ਖੀਰੇ ਬੱਕਰੇ ਦੋਨੇ, ਤੇ ਆ ਵੀ ਬੱਕਰਾ ਖੀਰਾ ਹੀ ਆ ਵੀ, ਦੋਨੇ ਬੱਕਰੇ ਖੀਰੇ ਆ। ਪੰਦਰਾਂ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ ਦੋਨਾਂ, ਪੰਦਰਾਂ ਹਜ਼ਾਰ ਇੱਕ ਦਾ, ਤੀਹ ਹਜ਼ਾਰ ਰੁਪਏ ਦੋਨਾਂ ਦਾ ਮੁੱਲ ਆ।
ਹੂੰ
ਤੇ ਕਿਹੜੀ ਜਗ੍ਹਾ ਤੋਂ ਆਏ ਆ?
ਇਹ ਭਾਈ ਰੁਪਏ ਦੇ।
ਠੀਕ ਆ, ਮੋਬਾਈਲ ਨੰਬਰ ਬੋਲੀ ਆਪਣਾ।
ਨੜਿਨਵੇਂ ਨੜਿਨਵੇਂ ਇੱਕ ਸੌ ਇਕਵੰਜਾ ਪਚਾਸੀ ਤਿੰਨ ਸੌ ਉਨਾਨਵੇਂ।
ਹੋਰ ਵੀ ਜਾਨਵਰ ਹੁੰਦੇ ਆਪਣੇ ਕੋਲ ਸੇਲ?
ਹੋਰ ਵੀ ਹੁੰਦੇ ਆ
ਕਿਹੜੇ ਕਿਹੜੇ ਰਾਹ ਦੇ ਜਾਨਵਰ?
ਬਥੇਰੇ, ਜੋ ਕੁਛ ਲਏਗਾ ਉਹ ਕੁਛ ਦੇਾਂਗੇ।
ਠੀਕ ਆ, ਆਏ ਮੰਡੀ ਹੁੰਨੇ ਇੱਥੇ?
ਆਏ ਮੰਡੀ ਆਉਂਦੇ ਆ, ਜੋ ਕੁਆਲਿਟੀ ਲਏਗਾ ਉਹ ਕੁਆਲਿਟੀ ਦੇਾਂਗੇ।
ਵਧੀਆ। ਠੀਕ ਆ, ਤੇ ਲਿਆਂਦੇ ਵੀ ਜਾਨਵਰ ਅੱਜ?
ਅੱਜ ਲਿਆਂਦੇ ਸੀ, ਕੁਛ ਵੇਚ ਤੇ ਕੁਛ ਰਹਿ ਗਏ।
ਠੀਕ ਆ, ਕਿੰਨੇ?
ਅਸੀਂ ਕੱਟੀ ਕੱਟਾ ਝੋਟੀ ਮੱਝ ਜੋ ਕੁਛ ਚਾਹੀਦਾ ਉਹ ਕੁਛ ਦੇਾਂਗੇ।
ਸਾਰਾ ਕੁਝ ਦੇਵਾਂਗੇ, ਸਾਰੀਆਂ ਸਹੂਲਤਾਂ।
ਸਾਰਾ ਕੁਛ ਹੀ, ਸਾਰੀ ਸਹੂਲਤਾਂ ਹੀ ਆ। ਆਰਡਰ ਹੋ ਜੇ ਉਹੀ ਆਰਡਰ ਕਰਦੇ ਕਿੰਨੇ ਐ, ਕਿਸੇ ਤੋਂ ਬਿਨਾਂ ਪੁੱਛੇ ਲੈਂਦੇ, ਵੇਚਦੇ ਵੀ ਆ ਤੇ ਲੈਂਦੇ ਵੀ ਆ।
ਠੀਕ ਆ, ਵੇਚਦੇ ਵੀ ਆ, ਖਰੀਦਦੇ ਵੀ ਆ। ਠੀਕ ਆ, ਮੁਰਗਾ ਮੁਰਗੀ ਸਾਰਾ ਕੁਝ।
ਮੁਰਗਾ ਮੁਰਗੀ ਸਾਰਾ ਕੁਛ ਹੀ।
ਠੀਕ ਆ, ਨੰਬਰ ਬੋਲੀ ਆਪਣਾ।
ਨੜਿਨਵੇਂ ਇੱਕ ਸੌ ਇਕਵੰਜਾ ਪਚਾਸੀ ਤਿੰਨ ਸੌ ਉਨਾਨਵੇਂ।
ਠੀਕ ਆ ਬਈ ਜੀ, ਅੱਗੇ ਆਪਾਂ ਤੁਹਾਨੂੰ ਆ ਬੀਟਲ ਬੱਕਰੀਆਂ ਦਿਖਾਉਣ ਲੱਗੇ ਆ, ਵਧੀਆ ਚੰਗੀਆਂ ਬੀਟਲ ਬੱਕਰੀਆਂ। ਤੇ ਕਿਹੜੀ ਜਗ੍ਹਾ ਤੋਂ ਆਏ ਵੀ ਆਪਾਂ?
ਆਪਾਂ ਪਿੰਡ ਛੱਤਿਆਣਾ ਦੀ, ਜ਼ਿਲ੍ਹਾ ਮੁਕਤਸਰ ਜੀ।
ਠੀਕ ਆ, ਤੇ ਆ ਪਹਿਲੀ ਬੱਕਰੀ ਡਿਟੇਲ ਦੱਸ ਦਿਓ ਆਪਾਂ ਨੂੰ।
ਇਹ ਲੈਂਦੀ ਆ ਮਹੀਨਾ ਕੁ।
ਮਹੀਨਾ ਕੁ ਰਹਿ ਗਿਆ ਬਈ ਇਹਦੇ ਸੂਣ ਦਾ। ਤੇ ਕਿੰਨੇ ਦੰਦਾਂ 'ਚ ਹੋਊਗੀ ਇਹ?
ਇਹ ਫਰੈਸ਼ ਆ ਪੂਰੇ।
ਫਰੈਸ਼ ਅੱਠ ਦੰਦਾਂ ਦੇ ਵਿੱਚ। ਤੇ ਇਹਦਾ ਕੀ ਮੁੱਲ ਰੱਖੋਗੇ?
ਇਹਦਾ ਬੱਤੀ ਹਜ਼ਾਰ ਹੈ ਜੀ।
ਠੀਕ ਆ, ਤੇ ਅੱਗੇ ਦਿਖਾ ਦਿਓ ਬੱਕਰੀ ਅੱਗੇ। ਆ ਦੇਖੋ ਬੱਕਰੀ, ਇਹ ਗੱਭਣਾ ਇਹ ਵੀ?
ਆ ਪਾਠਾ ਸੂਈ ਹੈ ਜੀ, ਇਹਦੇ ਮਗਰ ਬੱਕਰਾ।
ਅੱਛਾ, ਬੱਕਰਾ ਇਹਦੇ ਮਗਰ। ਤੇ ਕਿੰਨੇ ਦੰਦ ਹੋ ਗਈ ਇਹ ਵੀ?
ਇਹ ਚਾਰ ਦੰਦ ਹੈ ਜੀ।
ਠੀਕ ਹੈ। ਇਹਦਾ ਕੀ ਮੁੱਲ ਰੱਖਿਆ?
ਇਹ ਛੱਬੀ ਹਜ਼ਾਰ ਜੀ।
ਠੀਕ ਹੈ। ਤੇ ਅੱਗੇ ਆ ਬੱਕਰੀ, ਆ ਸੂਈ ਹੈ, ਚਿੱਟੀ ਬੱਕਰੀ ਹੈ ਬਈ।
ਆਹ ਵੀ ਸੂਈ ਹੈ ਜੀ।
ਇਹ ਕਿੰਨੇ ਦੰਦਾਂ ਚ ਹੋਊਗੀ?
ਇਹ ਵੀ ਅੱਠ ਦੰਦ ਫਰੈਸ਼ ਆ।
ਅੱਠ ਦੰਦ ਫਰੈਸ਼ ਆ ਵੀ, ਚੰਗੀ ਦੁੱਧ ਵਾਲੀ ਬੱਕਰੀ ਹੈ। ਕੀ ਹੈ ਬੱਚਾ ਮਗਰ ਇਹਦੇ?
ਇਹਦਾ ਬੱਚਾ ਆ ਰਿਹਾ ਮਗਰ, ਬੱਕਰਾ ਜੀ।
ਬੱਕਰਾ ਹੀ ਮਗਰ? ਬੱਕਰਾ ਕਰੋ ਚੈੱਕ। ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਪੱਚੀ ਹਜ਼ਾਰ ਹੈ।
ਠੀਕ ਹੈ। ਤੇ ਹੋਰ ਵੀ ਰਹਿ ਗਏ ਜਾਨਵਰ ਬੱਕਰੀ?
ਹਾਂ ਹਾਂ, ਇੱਕ ਪਰਲੀ ਉਹਦੇ ਮਗਰ ਬੱਕਰਾ, ਬੱਕਰਾ ਉਹਦੇ
ਆਹ ਪਰਲੀ ਬੱਕਰੀ ਲੈ ਇੱਧਰ ਕਰ ਲੈ ਮਾੜੀ, ਇੱਧਰ ਲੈ ਕਰੀ ਬੱਕਰੀ ਇੱਧਰ। ਚੰਗੀਆਂ ਬੱਕਰੀਆਂ ਬਈ। ਤੇ ਮੁੱਲ ਵਗੈਰਾ ਦੱਸੋ ਕਿਵੇਂ ਲੱਗੇ। ਵਧੀਆ ਜਾਨਵਰ ਆ ਬਾਈਆਂ ਕੋਲੇ। ਇਹ ਵੀ ਗੱਭਣੀ ਆ, ਇਹਦੇ ਮਗਰ ਬੱਚਾ, ਸੂਈ ਵੀ ਆ।
ਨਹੀਂ, ਇਹਦੇ ਮਗਰ ਬੱਚਾ।
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਬਾਈ ਹਜ਼ਾਰ ਹੈ।
ਠੀਕ ਆ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਅੱਜ ਜਾਨਵਰ ਸੋਲਾਂ ਲਿਆਂਦੇ ਸੀ, ਸਵੇਰ ਸੇਲ ਹੋ ਗਏ
ਠੀਕ ਆ। ਕਿੰਨੇ ਸੇਲ ਹੋ ਗਏ ਅੱਜ?
ਸੋਲਾਂ ਵਾ ਚਾਰ ਰਹਿ ਗਏ।
ਆ ਚਾਰ ਰਹਿ ਗਏ ਬਾਕੀ। ਵਧੀਆ ਲੱਗੀ ਮੰਡੀ?
ਹਾਂ ਵਧੀਆ ਵਧੀਆ, ਆਪਣਾ ਮਾਲ ਤੈਨੂੰ ਪਤਾ, ਤੇਰੀ ਵੀਡੀਓ ਚ ਤਾਂ ਪੂਰਾ ਵਧੀਆ।
ਹਾਂ, ਵੀਡੀਓ ਪਾਉਂਦੇ ਰਹਿੰਦੇ ਆ ਵੀ ਆਪਣੇ YouTube ਚੈਨਲ ਤੇ ਪੰਗਾ ਵੀਡੀਓ ਤੇ।
ਹਾਂ
ਵਧੀਆ ਜਾਨਵਰ ਹੁੰਦੇ ਆ, ਸੇਲ ਵਧੀਆ ਹੁੰਦੇ ਆ, ਚੰਗੇ ਆ ਤਾਂ ਹੀ ਸੇਲ ਹੋ ਗਏ ਹੁਣ।
ਹਾਂ ਹਾਂ,
ਹੂੰ, ਠੀਕ ਹੈ। ਤੇ ਆਪਣਾ ਨੰਬਰ ਬੋਲਿਓ।
ਛਿਹੱਤਰ ਨੌ ਸੌ ਬਾਹਠ ਜੀ, ਜ਼ੀਰੋ ਬਾਹਠ ਸਤਵੰਜਾ ਜੀ।
ਠੀਕ ਹੈ। ਘਰੇ ਵੀ ਜਾਨਵਰ ਹੁੰਦੇ ਆਪਣੇ ਕੋਲ, ਜਦੋਂ ਮਰਜ਼ੀ ਜਾਨਵਰ ਲੈ ਲਓ।
ਹਾਂ ਹਾਂ, ਵਧੀਆ ਘਰੇ ਵੀ ਹੁੰਦੇ।
ਬਾਈ ਕਹਿੰਦਾ ਚੰਗੇ ਜਾਨਵਰ, ਬੱਕਰੀਆਂ ਬੱਕਰੇ, ਜਿਹੜੇ ਮਰਜ਼ੀ ਜਾਨਵਰ ਲੈ ਸਕਦੇ। ਠੀਕ ਹੈ ਬਾਈ, ਧੰਨਵਾਦ। ਆਹ ਬੱਕਰੀਆਂ ਸਾਰੀਆਂ ਸੇਲ ਹੋਣ ਵਾਸਤੇ ਆਈਆਂ ਵੀ ਤੇ ਸੌਦਾ ਹੋਈ ਅੰਦਰ ਨਾਲ। ਚੰਗੇ ਜਾਨਵਰ ਹੁੰਦੇ ਆ ਤੇ ਇੱਥੋਂ ਮੰਡੀ ਦੇਖ ਲਓ, ਵਧੀਆ ਮੰਡੀ ਭਰਦੀ ਆ। ਚੰਗੇ ਚੰਗੇ ਜਾਨਵਰ ਜੇ ਕਿਸੇ ਨੇ ਵੇਚਣੇ ਖਰੀਦਣੇ ਆ, ਬੀਟਲ, ਬਰਬਰੀ, ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ ਮੰਡੀ ਤੇ। ਅੱਗੇ ਚੈੱਕ ਕਰ ਲਓ ਬੱਕਰੇ, ਦੇਖੋ ਆ ਜਾਓ। ਤੇ ਆਹ ਬੱਕਰੇ ਦੱਸੋ ਆਪਾਂ ਨੂੰ ਕੀ ਮੁੱਲ ਰਹੂਗਾ ਇਹਦਾ?
ਇਹਦਾ ਤੀਹ ਹਜ਼ਾਰ ਹੈ ਜੀ।
ਠੀਕ ਆ। ਤੇ ਕਿੰਨੇ ਦੰਦਾਂ ਚ ਹੋਊਗਾ ਇਹ?
ਇਹ ਹੈਗਾ ਚਾਰ ਦੰਦੀ ਜੀ।
ਚਾਰ ਦੰਦ ਬੱਕਰਾ। ਤੇ ਅੱਗੇ ਆ ਬੱਕਰੀਆਂ ਪੱਠਾਂ ਸਾਰੀਆਂ ਆਹ, ਤੇ ਇਹਨਾਂ ਦਾ ਕੀ ਕੀ ਮੁੱਲ ਰਹੂਗਾ?
ਹਾਂ, ਦੁੱਗੀ ਚੌਗੀ ਹੈ ਜੀ। ਇਹਨਾਂ ਦਾ ਬਾਰਾਂ ਬਾਰਾਂ ਜੀ।
ਬਾਰਾਂ ਬਾਰਾਂ ਹਜ਼ਾਰ ਰੁਪਏ ਮੁੱਲ ਆ ਵੀ ਇਹ ਪੱਠਾਂ ਸਾਰੀਆਂ ਆਹ ਤੇ ਵਿੱਚੇ ਬੱਕਰੇ ਆ ਇਹ।
ਹਾਂ ਜੀ।
ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਸੰਗਰੂਰ ਤੋਂ ਜੀ।
ਸੰਗਰੂਰ ਤੋਂ ਆਏ। ਪਹਿਲਾਂ ਵੀ ਆਏ ਆਪਾਂ ਕਦੇ ਕਿ ਪਹਿਲੀ ਵਾਰ ਆਏ ਮੰਡੀ ਤੇ?
ਪਹਿਲਾਂ ਵੀ ਆਇਆ ਜੀ।
ਠੀਕ ਆ। ਤੇ ਜਾਨਵਰ ਘਰ ਦੇ ਆਪਣੇ ਖਰੀਦਦੇ ਵੇਚਦੇ ਆਪਾਂ?
ਖਰੀਦਦੇ ਆ ਜੀ।
ਠੀਕ ਆ। ਤੇ ਆਪਣਾ ਨੰਬਰ ਬੋਲਿਓ।
ਅਠਾਨਵੇਂ ਸੱਤ ਸੌ ਚੌਂਹਠ ਪਝੱਤਰ ਸੱਤ ਸੌ ਤੀਹ।
ਹਾਂਜੀ। ਤੇ ਜਿਹੜੇ ਆਪਾਂ ਰੇਟ ਕਿਤੇ ਮਾਨਤਾਨ ਹੋ ਜੀ ਮੌਕੇ ਤੇ ਮਾੜਾ ਮੋਟਾ ਰੇਟ ਚ ਮਾਨਤਾਨ ਹੋ ਜਾਊਗਾ?
ਹਾਂ ਜੀ।
ਸੋ ਦੇਖੋ ਵੀ ਜਾਨਵਰ ਬਾਈ ਦੇ ਪੱਠਾਂ ਤੇ ਆ ਬੱਕਰੇ ਆ। ਆ ਵੀ ਬੱਕਰਾ, ਆ ਵੀ ਬੱਕਰਾ ਬਈ।
ਇਹ ਵੀ ਬੱਕਰਾ ਜੀ।
ਤੇ ਬਾਕੀ ਇਧਰ ਪੱਠਾਂ ਤੇ ਛੋਟੇ ਬੱਚੇ, ਛੋਟਿਆਂ 'ਚ ਵੀ ਹੈਗੇ ਬੱਕਰੇ।
ਹਾਂ ਜੀ।
ਆ ਦੇਖੋ ਵੀ ਜਾਨਵਰ ਸਾਰੇ ਕਰੋ ਚੈੱਕ। ਤੇ ਜੇ ਕਿਸੇ ਨੇ ਲੈਣੇ ਨੰਬਰਾਂ ਤੇ ਕਰ ਲਿਓ ਸੰਪਰਕ। ਦੇਖੋ ਇਧਰ ਬੱਕਰੀ, ਦੁੱਧ ਵਾਲੀਆਂ ਬੱਕਰੀਆਂ ਦੇ ਪੱਠਾਂ ਸੇਲ ਵਾਸਤੇ ਸਾਰੇ। ਅੱਗੇ ਵੀ ਆਪਾਂ ਦਿਖਾਉਣ ਲੱਗੇ ਜਾਨਵਰ। ਕਿਹੜੀ ਜਗ੍ਹਾ ਤੋਂ ਆਏ ਆ?
ਕੋਠੇ ਗੁਰੂ ਤੋਂ ਆਏ ਜੀ।
ਕੋਠੇ ਗੁਰੂ ਤੋਂ ਆਏ ਆ। ਕੀ ਜਾਨਵਰ ਲਿਆਂਦੇ ਅੱਜ ਆਪਾਂ ਇਹ?
ਆਏ ਲੇਲੇ ਲਿਆਂਦੇ ਜੀ ਦਸ ਆਪਾਂ।
ਦਸ ਲੈ ਲਏ ਆ ਇਹ। ਤੇ ਕੀ ਮੁੱਲ ਰਹੂਗਾ ਇਹਨਾਂ ਦਾ?
ਹਾਂਜੀ। ਇਹਨਾਂ ਦਾ ਜੀ ਸਾਢੇ ਨੌ ਨੂੰ ਰਹੂਗਾ ਜੀ ਮੁੱਲ, ਸਾਢੇ ਨੌ ਹਜ਼ਾਰ।
ਠੀਕ ਆ, ਮਾਨਤਾਨ ਹੋ ਜੀ ਮੌਕੇ ਤੇ।
ਹਾਂਜੀ ਹਾਂ, ਹੋ ਜਾਊਗਾ ਮਾਨਦਾਨ ਜੀ।
ਠੀਕ ਆ।
ਓਕੇ ਰੀ ਉਧਰ ਜਾ ਕੇ ਬਈ।
ਸਾਰੇ ਲੈ ਲਏ ਹੀ ਆ ਇਹ?
ਹਾਂ, ਸਾਰੇ ਲੈ ਲਏ ਜੀ।
ਠੀਕ ਆ।
ਤੇ ਨੰਬਰ ਬੋਲੀ ਆਪਣਾ।
ਸਤਾਨਵੇਂ ਸਤਾਨਵੇਂ ਬਿਆਸੀ ਨੌ ਸੌ ਦੋ।
ਆਏ ਮੰਡੀ ਆਉਂਦੇ ਫਿਰ?
ਆਈ ਮੰਡੀ ਆਨੇ ਬਈ।
ਕਿੰਨੇ ਜਾਨਵਰ ਲਿਆਂਦੇ ਅੱਜ?
ਆ ਲਿਆਂਦੇ ਸੀ, ਉਹ ਤਾਂ ਵੀਹ ਲਿਆਂਦੇ ਸੀ, ਦਸ ਲੈ ਲੈ ਰਹਿ ਗਏ, ਬਾਕੀ ਬੱਕਰੀਆਂ ਵੀ ਦਸ ਉਹ ਦੇ ਦੀਆਂ ਸੀ ਆਪਾਂ, ਸਾਰੀਆਂ ਸੀ, ਵਧੀਆ ਹੋ ਗਿਆ।
ਠੀਕ ਹੈ, ਸਾਰੀਆਂ ਸੇਲ ਹੋ ਗਈਆਂ? ਵਧੀਆ ਸੇਲ ਹੁੰਦੇ ਜਾਨਵਰ? ਬੀਟਲ ਸੀਗੀਆਂ ਬੱਕਰੀਆਂ?
ਹਾਂ, ਕੁਝ ਪੱਠਾਂ ਸੀ ਤੇ ਕੁਝ ਬੱਕਰੀਆਂ ਸੀ, ਬੱਚੇ ਸਾਰੇ ਸੇਲ ਹੋ ਗਏ।
ਠੀਕ ਆ, ਸਾਰੇ ਸੇਲ ਹੋ ਗਏ।
ਹਾਂ, ਸਤਾਨਵੇਂ ਸਤਾਨਵੇਂ ਬਿਆਸੀ ਨੌ ਸੌ ਦੋ।
ਤੇ ਆਪਣਾ ਨੰਬਰ ਬੋਲੀ। ਠੀਕ ਹੈ, ਘਰੇ ਵੀ ਹੁੰਦੇ ਜਾਨਵਰ?
ਹਾਂ, ਘਰੇ ਵੀ ਹੁੰਦੇ ਜਾਨਵਰ, ਬੀਟਲ ਵੀ ਹੁੰਦੀ ਹੈ, ਬਰਬਰੀ ਵੀ ਹੁੰਦੀ ਹੈ ਆਪਣੇ ਕੋਲੇ, ਸਾਰਾ ਕੁਝ ਮਿਲੂਗਾ ਜੀ।
ਕਿਹੜੇ ਕਿਹੜੇ ਜਾਨਵਰ ਮਿਲ ਜਾਣਗੇ ਤੇਰੇ ਕੋਲੋਂ? ਠੀਕ ਹੈ, ਮੁਰਗੇ ਮੁਰਗੇ ਵੀ ਰੱਖਦਾ ਕਿ ਨਹੀਂ?
ਹਾਂ, ਸੀਲ ਮੁਰਗੇ ਵੀ ਮਿਲਣਗੇ, ਹੋਰ ਦੱਸ, ਸਾਹੇ ਵੀ ਮਿਲਣਗੇ, ਹੋਰ ਸਾਰੇ ਕੁੱਤੇ ਵੀ ਮਿਲਣਗੇ, ਹੋਰ ਦੱਸ, ਹੋਰ ਕੁਛ ਮਰਜੀ ਯਾਰ, ਕਿਹੜਾ ਮਰਜੀ ਕਹਦੇ ਉਹ ਵੀ ਮਿਲੂਗਾ ਯਾਰ।
ਠੀਕ ਹੈ, ਸਾਰੇ ਮਿਲਣਗੇ ਜਾਨਵਰ, ਸਾਰੇ ਹੁੰਦੇ ਆ। ਕੁੱਤੇ ਵੀ ਸਾਰੀ ਨਸਲਾਂ ਦੇ? ਠੀਕ ਆ, ਪਸ਼ੂ ਵੀ ਮਿਲਣਗੇ ਵੱਡੇ?
ਹਾਂ,
ਸਾਰੇ ਜਾਨਵਰ ਮਿਲਣਗੇ ਬਾਈ ਕੋਲੋਂ। ਉਹ ਪਹਿਲਾਂ ਵੀਡੀਓ ਵਿੱਚ ਦਿਖਾਇਆ, ਵਧੀਆ ਬੰਦੇ ਮਿਲੇ ਅੱਜ ਵੀਡੀਓ 'ਚ, ਤੇ ਸਾਰੇ ਜਾਨਵਰ ਮਿਲਦੇ ਆ ਤੇ ਸਾਰੀਆਂ ਸਹੂਲਤਾਂ, ਜਿਹੜੀ ਮਰਜ਼ੀ ਆ ਜਾਏ, ਜਿਹੜੇ ਪਾਸੇ ਮਰਜ਼ੀ ਆ ਜਾਏ ਕੋਈ, ਹਨਾ।
ਸਾਰੇ ਸਾਰੇ ਹੋ
ਤੇ ਮੰਡੀ ਵਧੀਆ ਲੱਗਦੀ ਤੁਹਾਨੂੰ?
ਵਧੀਆ ਲੱਗਦੀ ਹੈ।
ਵਧੀਆ ਜਾਨਵਰ ਸੇਲ ਹੁੰਦੇ ਹਨਾ।
ਹਾਂ ਹਾਂ, ਵਧੀਆ।
ਠੀਕ ਆ ਬਾਈ, ਧੰਨਵਾਦ।
ਧੰਨਵਾਦ।
ਚੰਗਾ, ਅੱਗੇ ਵੀ ਦੇਖ ਲਓ ਵੀ ਆ ਬੀਟਲ ਬੱਕਰੀਆਂ, ਚੰਗੇ ਜਾਨਵਰ ਆਉਂਦੇ ਮੌੜ ਮੰਡੀ ਤੇ, ਬੀਟਲ ਬੱਕਰੀਆਂ ਸਾਰੀਆਂ ਬਈ। ਤੇ ਉਧਰ ਮੁਰਗੀਆਂ, ਸਾਰੇ ਤਰ੍ਹਾਂ ਜਾਨਵਰ ਆਉਂਦਾ। ਇੱਧਰ ਵੀ ਦੇਖ ਲਓ ਜਾਨਵਰ। ਤੇ ਇਦਾਂ ਦੀ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਦੇ ਰਹਿੰਦੇ ਹਾਂ। ਕਰੋ ਚੈੱਕ ਵੀ ਬੱਕਰੀਆਂ। ਤੇ ਜੇ ਕਿਸੇ ਚੰਗੇ ਜਾਨਵਰ ਵੇਚਣੇ ਖਰੀਦਣੇ ਮੰਡੀ ਤੇ ਤੁਸੀਂ ਆ ਸਕਦੇ ਹੋ। ਤੇ ਇਦਾਂ ਹੀ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਚੰਗੇ ਜਾਨਵਰਾਂ ਦੀਆਂ। ਇੱਧਰ ਵੀ ਦੇਖੋ ਬੀਟਲ ਸਾਰੇ, ਪੱਠਾਂ ਵੀ ਸਾਰੀਆਂ। ਕਰੋ ਚੈੱਕ। ਕੁਛ ਇੱਧਰ ਪਿੰਜਰੇ 'ਚ ਖੜੀਆਂ ਛੋਟੀਆਂ, ਦੇਖੋ ਵੀ, ਦੇਖੋ ਵੀ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਜੁੜ ਸਕਦੇ ਤੁਸੀਂ। ਜੇਕਰ ਨਵੇਂ ਆ ਵੀਡੀਓ ਦੇਖ ਰਹੇ ਹੋ, ਆਪਣੇ ਚੈਨਲ ਤੇ ਤੁਸੀਂ ਜੁੜ ਸਕਦੇ ਹੋ। ਇੱਧਰ ਦੇਖੋ ਬੱਕਰੀ, ਬੱਚਾ ਦੁੱਧ ਚੁੰਗੀ ਜਾਂਦਾ, ਦੇਖੋ ਵੀ। ਤੇ ਇੱਥੋਂ ਆਪਾਂ ਤੁਹਾਨੂੰ ਮੰਡੀ ਫੇਰ ਦਿਖਾਉਂਦੇ ਆ। ਦੇਖੋ, ਚੰਗੇ ਜਾਨਵਰ ਵੇਚਣ ਤੇ ਖਰੀਦਣ ਲਈ ਤੁਸੀਂ ਆ ਸਕਦੇ ਹੋ ਮੌੜ ਮੰਡੀ, ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਆ। ਤੇ ਕਮੈਂਟ ਜ਼ਰੂਰ ਕਰਿਓ ਜਿਹੜੀਆਂ ਆਪਾਂ ਤੁਹਾਨੂੰ ਬੱਕਰੀਆਂ ਦਿਖਾਈਆਂ ਜਾਂ ਜਾਨਵਰ ਦਿਖਾਏ, ਉਹਨਾਂ ਦੇ ਰੇਟ ਤੁਹਾਨੂੰ ਕਿਵੇਂ ਲੱਗੇ ਤੇ ਕਿਹੜੇ ਏਰੀਏ ਤੁਸੀਂ ਵੀਡੀਓ ਦੇਖ ਰਹੇ ਹੋ। ਇੱਧਰ ਬੱਕਰੀਆਂ ਦਾ ਸੌਦਾ ਵੀ ਚੱਲੀ ਜਾਂਦਾ ਤੇ ਅੱਗੇ ਆਪਾਂ ਤੁਹਾਨੂੰ ਡਿਟੇਲ ਦਿੰਨੇ ਆ ਬੱਕਰੀਆਂ ਦੀ। ਦੇਖੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਆਪਾਂ?
ਅਸੀਂ ਬਾਘੇ ਪੁਰਾਣੇ ਤੋਂ ਆਏ ਜੀ, ਬਾਜ਼ੀਗਰ ਸਿਕੰਦਰ ਗੋਟ ਫਾਰਮ ਤੋਂ ਜੀ।
ਠੀਕ ਹੈ, ਕਿੰਨੇ ਜਾਨਵਰ ਲਿਆਂਦੇ ਅੱਜ ਜੀ?
ਅੱਜ ਜਾਨਵਰ ਲਿਆਂਦੇ ਸੀ ਪੰਦਰਾਂ ਜੀ ਅਸੀਂ, ਸਾਰੇ ਵੇਚਤੇ ਜੀ, ਚਾਰ ਰਹਿ ਗਏ ਜੀ।
ਕਿੰਨੇ ਸੇਲ ਹੋ ਗਏ? ਸਾਰੇ ਵਿੱਚ ਚਾਰ ਪੰਜ ਕੀ ਰਹਿ ਗਏ।
ਹਾਂਜੀ
ਠੀਕ ਹੈ, ਤੇ ਪਹਿਲਾਂ ਵੀ ਆਏ ਆਪਾਂ ਮੰਡੀ ਦੇ ਵੀਰੇ ਕਿ ਪਹਿਲੀ ਵਾਰ?
ਹਾਂ, ਨਹੀਂ, ਇਸ ਮੰਡੀ ਤੇ ਅਸੀਂ ਪਹਿਲੀ ਵਾਰੀ ਆਏ ਅੱਜ।
ਠੀਕ ਹੈ, ਵੈਸੇ ਮੈਂ ਮੰਡੀ ਦੇ
ਤੇ ਪਹਿਲਾਂ ਮੁੱਲਾਪੁਰ ਜਿਵੇਂ ਸੂਰੇਵਾਲ ਮੰਡੀ ਤੇ ਜਾਂਦੇ ਹੁੰਦੇ ਸੀਗੇ ਜੀ।
ਜਾਂਦੇ ਹੁੰਦੇ। ਠੀਕ ਹੈ, ਤੇ ਆਪਣਾ ਜਾਨਵਰ ਦਿਖਾਓ ਕਿਹੜੇ ਰਹਿ ਗਏ ਆਪਣੇ।
ਹਾਂਜੀ, ਜਾਨਵਰ ਆਪਣੇ ਕੋਲੇ ਆ ਬੱਕਰੀਆਂ ਰਹਿ ਗਈਆਂ ਜੀ, ਗੱਭ ਬੱਕਰੀਆਂ ਜੀ।
ਇਹ ਬੱਕਰੀ ਦੇ ਕੀ ਡਿਟੇਲ ਆ?
ਇਹ ਬ- ਬੀਟਲ ਨਸਲ ਦੀ ਬੱਕਰੀ ਆ, ਪਿਓਰ ਨਸਲ, ਤੇ ਛੇ ਦੰਦ ਬੱਕਰੀ ਆ ਇਹ।
ਠੀਕ ਹੈ, ਤੇ ਕਿੰਨੇ ਦੰਦ ਹੋ ਗਏ? ਠੀਕ ਹੈ,
ਤੇ ਰੇਟ ਵੀ ਆਪਣਾ ਵਾਜਬ ਹੀ ਹੁੰਦਾ ਆ।
ਠੀਕ ਹੈ, ਕੀ ਮੁੱਲ ਰਹੂ ਇਹਦਾ?
ਹਾਂ, ਮੁੱਲ ਆਪਣਾ ਸਤਾਰਾਂ ਹਜ਼ਾਰ ਰੁਪਈਆ, ਜੇ ਕੋਈ ਮਾਨਤਾਨ ਵੀ ਕਰ ਦਿਆਂਗੇ ਆਪਾਂ।
ਠੀਕ ਹੈ, ਗੱਭਣਾ ਇਹ ਕਿੰਨੇ ਚਿਰ ਦੀ?
ਹਾਂਜੀ, ਇਹ ਗੱਭਣ ਆ ਬੱਕਰੀ ਜੀ, ਇਹ ਚਾਰਾਂ ਮਹੀਨੇ ਗੱਭ ਆ ਜੀ।
ਚਾਰਾਂ ਮਹੀਨਿਆਂ ਦੀ ਗੱਭਣਾ ਬੱਕਰੀ ਵੀ ਤੇ ਸਤਾਰਾਂ ਹਜ਼ਾਰ ਰੁਪਏ ਮੁੱਲ ਆ।
ਹਾਂਜੀ,
ਤੇ ਅੱਗੇ ਆ ਜਾਨਵਰ ਜਿਵੇਂ ਅੱਗੇ ਬੱਕਰੀ।
ਅੱਗੇ ਡੱਬੀ ਬੱਕਰੀ ਆ ਗਈ, ਇਹ ਵੀ ਬੱਕਰੀ ਵਧੀਆ, ਇਹ ਜਮਾਂ ਦਿਨਾਂ ਤੇ ਸੂਣ ਵਾਲੀ ਆ।
ਹਾਂਜੀ, ਠੀਕ ਹੈ, ਇਹਦਾ ਕੀ ਮੁੱਲ ਰਹੂਗਾ?
ਇਹਦਾ ਵੀ ਸਤਾਰਾਂ ਹਜ਼ਾਰ ਰੁਪਏ ਦੇ ਦਿਆਂਗੇ।
ਸਤਾਰਾਂ ਹਜ਼ਾਰ ਦੀ ਬੱਕਰੀ।
ਹਾਂਜੀ,
ਦੇਖੋ ਬਈ, ਇਧਰੋਂ ਹੀ ਆਪਾਂ ਤੁਹਾਨੂੰ ਬੱਕਰੀ ਦਿਖਾ ਦਿੰਦੇ ਹਾਂ। ਤੇ ਜਾਇਜ਼ ਜੇ ਮੁੱਲ ਕਰੇ ਬਾਈ ਨੇ।
ਤੇ ਅੱਗੇ ਆ ਵੀ ਆਪਣੀ ਬੱਕਰੀ, ਤੇ ਇਹਦੀ ਕੀ ਡਿਟੇਲ ਆ?
ਆਪਣੀ ਬੱਕਰੀ ਹੈ ਜੀ।
ਕਿੰਨੇ ਦੰਦ ਕਿੰਨੇ ਦੰਦ ਹੋ ਗਏ ਇਹ?
ਇਹ ਵੀ ਉਸੇ ਬੀਟਲ ਨਸਲ ਚ ਆ ਜਾਂਦੀ ਹੈ ਆਪਣੀ। ਇਹ ਛੇ ਦੰਦ ਆ ਜੀ।
ਛੇ ਦੰਦ ਬੱਕਰੀ। ਤੇ ਇਹ ਵੀ ਗੱਭਣ?
ਹਾਂਜੀ, ਗੱਭਣ ਬੱਕਰੀ ਜੀ।
ਕਿੰਨੇ ਚਿਰ ਦੀ?
ਇਹ ਹੋ ਗਈ ਚਾਰ ਮਹੀਨੇ ਦੀ ਗੱਭ ਜੀ।
ਤੇ ਇਹਦਾ ਕੀ ਰੇਟ ਰਹੂਗਾ?
ਇਹਦਾ ਵੀ ਸਤਾਰਾਂ ਹਜ਼ਾਰ।
ਇਹਦਾ ਸਤਾਰਾਂ। ਤੇ ਆ ਵੀ ਆਪਣੀ ਬੱਕਰੀ, ਇੱਕ ਬੱਕਰੀ ਆ ਰਹੀ ਬਈ।
ਹਾਂਜੀ, ਇਹ ਵੀ ਆਪਣੀ ਹੈ ਜੀ।
ਤੇ ਇਹ ਵੀ ਗੱਭ ਕਿੰਨੇ ਚਿਰ ਦੀ?
ਇਹ ਦੋ ਮਹੀਨੇ ਦੀ ਗੱਭ ਆ ਹਜੇ, ਦੋ ਮਹੀਨੇ ਦੀ।
ਦੋ ਮਹੀਨੇ ਦੇ ਗੱਭਣ। ਤੇ ਕਿੰਨੇ ਦੰਦਾਂ ਚ ਹੋ ਗਈ ਇਹ?
ਇਹ ਵੀ ਛੇ ਦੰਦ ਆ।
ਛੇ ਦੰਦ।
ਹਾਂਜੀ, ਇਹਦਾ ਮੁੱਲ ਵੀਹ ਹਜ਼ਾਰ ਰੁਪਇਆ ਜੀ।
ਇਹਦਾ ਮੁੱਲ? ਠੀਕ ਆ, ਜਾਇਜ਼ ਰੇਟ ਹੀ ਕੀਤੇ ਸਾਰੇ ਹੈ। ਤੇ ਹੋਰ?
ਹਾਂਜੀ, ਇਸ ਤੋਂ ਇਲਾਵਾ ਆਪਣੇ ਕੋਲ ਨਾ ਭੇਡਾਂ ਦੇ ਬੱਚੇ ਹੁੰਦੇ ਆ ਚਾਰਾਂ ਮਹੀਨੇ ਦਾ, ਪੰਜ ਮਹੀਨੇ ਦਾ, ਛੇ ਮਹੀਨੇ ਦਾ, ਤੇ ਬੱਕਰੀਆਂ ਦੇ ਬੱਚੇ ਹੁੰਦੇ ਆ ਆਪਣੇ ਕੋਲ ਮੇਲ ਤੇ ਫੀਮੇਲ, ਚਾਰਾਂ ਮਹੀਨੇ ਦੇ, ਪੰਜਾਂ ਮਹੀਨੇ, ਛੇ ਮਹੀਨਿਆਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਇਸ ਤਰ੍ਹਾਂ ਦਾ ਲੇਲੀ ਦਿਖਾ ਦਿਓ ਜੀ।
ਹਾਂਜੀ
ਇਦਾਂ ਦੀਆਂ ਲੇਲੀਆਂ ਆਪਾਂ ਨੂੰ ਬਹੁਤ ਵਾਜਬ ਰੇਟਾਂ ਤੇ ਮਿਲਦੀਆਂ। ਜਿਵੇਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਦੀਆਂ ਲੇਲੀਆਂ ਚੜ੍ਹਨੀਆਂ ਸੁੱਖਾਂ ਵਾਸਤੇ ਚਾਹੀਦੀਆਂ ਹੁੰਦੀਆਂ ਕਿਸੇ ਨੂੰ, ਤੇ ਆਪਣੇ ਕੋਲ ਕੰਟੈਕਟ ਕਰਕੇ ਬੰਦਾ ਲੈ ਸਕਦਾ ਆਪਣੇ ਕੋਲੋਂ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂ, ਜਾਂ ਬਾਬੇ ਦੇ ਘੋੜੇ ਚਾਹੀਦੇ ਹੁੰਦੇ, ਉਹ ਵੀ ਆਪਣੇ ਕੋਲ ਮਿਲ ਜਾਂਦੇ, ਕਾਲੇ ਚਿਹਰੇ ਜਿਹੜੇ ਹੁੰਦੇ ਆ।
ਹਾਂਜੀ ਹਾਂਜੀ, ਕਹਿ ਰਹੇ ਬੱਚੇ ਜਿਵੇਂ ਆਪਾਂ ਕਹਿੰਦੇ ਹਨਾ, ਜਿਵੇਂ ਕਹਿ ਰਹੇ ਬੱਕਰੇ ਕਹਿੰਦੇ।
ਹਾਂਜੀ ਹਾਂਜੀ, ਉਹ ਵੀ ਮਿਲ ਜਾਂਦੇ ਆ ਜੀ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਤਿਰਾਸੀ ਛੇ ਸੌ ਦੋ ਤਿਰਾਸੀ ਚਾਰ ਸੌ ਬਹੱਤਰ ਜੀ।
ਹਾਂਜੀ, ਠੀਕ ਹੈ, ਐਡਰੈਸ ਵੀ ਦੱਸ ਦਿਓ ਆਪਣਾ ਦਾ।
ਐਡਰੈਸ ਹੈਗਾ ਬਾਜ਼ੀਗਰ ਸਿਕੰਦਰ ਗੋਟ ਫਾਰਮ, ਬਾਘਾ ਪੁਰਾਣਾ ਜੀ, ਡਿਸਟ੍ਰਿਕਟ ਮੋਗਾ ਜੀ ਆਪਣਾ।
ਠੀਕ ਹੈ ਜੀ, ਧੰਨਵਾਦ।
Thank you ਜੀ।
ਸੋ ਬਾਕੀ ਵੀ ਜਿਹੜੇ ਤੁਹਾਨੂੰ ਜਾਨਵਰ ਦਿਖਾਏ ਵੀਡੀਓ ਦੇ ਵਿੱਚ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੇ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ। ਇਹ ਸੀ ਅੱਜ ਦੀ ਵੀਡੀਓ, ਧੰਨਵਾਦ ਜੀ।